ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਦੋਸਤੋ, ਆਜੋ ਅੱਜ ਆਪਾਂ ਤੁਹਾਨੂੰ ਲੰਗਰਾਂ ਦੇ ਕਰਾਉਣੇ ਦਰਸ਼ਨ। ਹੋਲਾ ਮਹੱਲਾ ਚੱਲ ਰਿਹਾ ਵਾ ਤੇ ਰੋਡ ਤੇ ਲੱਗੇ ਹੋਏ ਆ ਲੰਗਰ, ਉਹ ਸਾਰੇ ਹੀ ਤੁਹਾਨੂੰ ਆਪਾਂ ਦਿਖਾਉਣੇ ਅੱਜ। ਆਜੋ ਚਲੀਏ, ਮਿਸ ਨਾ ਕਰਿਓ ਕੋਈ ਵੀ ਪਾਰਟ, ਸਾਰੇ ਦੇਖਦੇ ਰਹੋ। ਅੱਗੇ ਦੇਖੋ ਆਪਾਂ ਤੁਹਾਨੂੰ ਕਿੱਥੇ ਕਿੱਥੇ ਖੜਦੇ ਆ, ਸਾਰਾ ਰੋਡ ਤੁਹਾਨੂੰ ਆਪਾਂ ਦਿਖਾਉਣਾ ਵਾ, ਕਿੱਥੇ ਕਿੱਥੇ ਲੰਗਰ ਲੱਗਾ ਹੋਇਆ ਵਾ। ਆਜੋ ਜਲਦੀ ਜਲਦੀ। ਆਪਾਂ ਪਿੰਡ ਚੋਂ ਨਿਕਲ ਗਏ ਆ। ਉਹ ਆਪਣਾ ਗੁਰਦੁਆਰਾ ਸਾਹਿਬ ਆ ਸਾਹਮਣੇ, ਜੇ ਤੁਸੀਂ ਦਰਸ਼ਨ ਕਰਨ ਦੇ ਆ ਵਾਹਿਗੁਰੂ ਜੀ ਜ਼ਰੂਰ ਲਿਖਿਓ। ਪਿੰਡ ਚੋਂ ਨਿਕਲਦੇ ਸਾਰ ਹੀ ਆਪਾਂ ਤੁਹਾਨੂੰ ਸਾਰਾ ਰੋਡ ਦਿਖਾਉਣਾ, ਕਿੱਥੋਂ ਕਿੱਥੋਂ ਦੀ ਆਪਾਂ ਲੰਘਣਾ। ਵੇਖੀ ਚੱਲਿਓ ਤੁਸੀਂ, ਸਾਰਾ ਕੈਮਰਾ ਕੰਬਣ ਡਿਆ ਥੋੜ੍ਹਾ ਜਿਹਾ, ਇਸ ਕਰਕੇ ਥੋੜ੍ਹੀ ਖਰਾਬੀ ਹੋ ਗਿਆ। ਮੂਹਰਿਓਂ ਦਾਰੇ ਦਾ ਮੁੰਡਾ ਭੱਜਾ ਆਉਣ ਡਿਆ ਵਾ ਤੇਜ਼ੀ ਤੇਜ਼ੀ ਦੇ ਨਾਲ, ਕਿਉਂਕਿ ਹੋਲੀ ਦੇ ਦਿਨ ਚੱਲਣ ਡੇ ਆ, ਪਿਚਕਾਰੀ ਲੈ ਕੇ ਨੱਠਾ ਜਾਣ ਡਿਆ ਇਹ। ਆਹ ਵੇਖੋ ਇੱਥੋਂ ਆਪਾਂ ਮੋੜ ਮੋੜੇ ਟੇਢਾ ਜਿਹਾ ਕਰਕੇ ਮੂਹਰੇ ਖੜ੍ਹੀ ਆ ਉਹਨਾਂ ਦੀ ਗੱਡੀ। ਗੱਡੀ ਤਾਂ ਆਪਾਂ ਸਾਈਡ ਨੂੰ ਕੱਢਦੇ ਹੋਏ, ਲਓ ਜੀ ਪਾਰਕ ਆ ਗਈ ਸਾਹਮਣੇ। ਹੁਣ ਆਪਾਂ ਇੱਥੋਂ ਸਿੱਧਾ ਹੀ ਰੋਡ 'ਤੇ ਚੜ੍ਹ ਜਾਣਾ ਵਾ। ਲੈ ਓ ਮਾਰੇ, ਪਹੁੰਚ ਗਏ ਰੋਡ ਦੇ ਉੱਤੇ।
ਲਓ ਦੋਸਤੋ, ਤੋਰਤੀ ਆਪਾਂ ਗੱਡੀ।
ਹੁਣ ਵੇਖੀ ਚਲੋ ਤੁਸੀਂ ਗਾਂਹ ਦੀ ਗਾਂਹ ਕੀ ਹੁੰਦਾ ਵਾ। ਹੁਣ ਆਪਾਂ ਉਹ ਲਿੰਕ ਰੋਡ 'ਤੇ ਆ, ਫਿਰ ਆਪਾਂ ਪਹੁੰਚ ਜਾਣਾ ਮੇਨ ਰੋਡ ਦੇ ਉੱਤੇ।
ਤੁਹਾਨੂੰ ਆਪਾਂ ਕੱਲੇ ਕੱਲੇ ਲੰਗਰ ਦੇ ਕਰਾਉਣੇ ਦਰਸ਼ਨ।
ਮੇਨ ਰੋਡ ਦੇ ਨਜ਼ਾਰੇ ਤੁਸੀਂ ਦੇਖ ਕੇ ਹੈਰਾਨ ਹੀ ਹੋ ਜਾਣਾ ਦੋਸਤੋ। ਲਓ ਹਾਈਵੇ 'ਤੇ ਆਪਾਂ ਪਹੁੰਚ ਗਏ, ਐਨ ਐਚ ਹਾਈਵੇ ਦੇ ਉੱਤੇ। ਹੁਣ ਵੇਖੋ ਤੁਹਾਨੂੰ ਪਹਿਲਾ ਲੰਗਰ ਜਿਹੜਾ ਆਉਣਾ ਆਪਣਾ ਉਹ ਟੂਲ ਪਲਾਜ਼ੇ ਦੇ ਉੱਤੇ ਆਉਣਾ ਵਾ, ਉਹ ਆਪਾਂ ਤੁਹਾਨੂੰ ਦਿਖਾਉਣਾ। ਖੱਬੇ ਹੱਥ, ਖੱਬੇ ਹੱਥ ਅੰਮ੍ਰਿਤਸਰ ਵੱਲੋਂ ਆਉਂਦੇ ਆ, ਖੱਬੇ ਹੱਥ ਟੂਲ ਪਲਾਜ਼ੇ 'ਤੇ ਜਿਹੜਾ ਲੰਗਰ ਆ, ਉੱਥੇ ਤੁਸੀਂ ਪ੍ਰਸ਼ਾਦਾ ਛਕ ਸਕਦੇ ਹੋ।
ਉਹ ਵੇਖੋ ਲੱਗਾ ਲੰਗਰ।
ਆਹ ਦੇਖੋ, ਆਹ ਸਾਹਮਣੇ ਉਹ ਲੱਗਾ ਹੋਇਆ ਲੰਗਰ ਆ, ਦੇਖ ਲਓ, ਕਰੋ ਦਰਸ਼ਨ ਲੰਗਰ ਦੇ। ਇੱਥੇ ਤੁਸੀਂ ਪ੍ਰਸ਼ਾਦਾ ਛਕ ਸਕਦੇ ਆ, ਜਿਹੜੇ ਆਪਣੇ ਬਾਬੇ ਦੀ ਯਾਤਰਾ 'ਤੇ ਜਾਣ ਡਏ ਆ। ਇੱਥੇ ਰੁਕੋ, ਇੱਥੇ ਵੀ ਪ੍ਰਸ਼ਾਦਾ ਛਕ ਸਕਦੇ ਆ। ਪਿੱਛੇ ਜੰਡਿਆਲਾ, ਮੱਲੀਆਂ, ਹਰ ਇੱਕ ਜਗ੍ਹਾ ਦੇ ਉੱਤੇ ਲੰਗਰ ਲੱਗੇ ਹੋਏ ਆ, ਸਾਰੇ ਹੀ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਫਿਰ ਐਂਡ 'ਤੇ ਆਪਾਂ ਜਾ ਕੇ ਕਿਤੇ ਇੱਕ ਜਗ੍ਹਾ ਦੇ ਉੱਤੇ ਲੰਗਰ ਆਪਾਂ ਵੀ ਛਕਾਂਗੇ ਪ੍ਰਸ਼ਾਦ ਦੇ ਤੌਰ 'ਤੇ ਬਾਬੇ ਦਾ। ਆਹ ਦੇਖੋ ਆਪਾਂ ਲੰਘਣ ਡਏ ਆ ਬਿਆਸ ਦੇ ਉੱਪਰ ਦੀ। ਦੇਖੀ ਚਲੋ ਦੋਸਤੋ, ਦੇਖੀ ਚਲੋ, ਫੁੱਲ ਇੰਜੋਏ ਤੁਹਾਨੂੰ ਕਰਾਉਣਾ ਆਪਾਂ, ਪੂਰਾ ਰੋਡ ਦਿਖਾਉਣਾ ਕਿੱਥੋਂ ਕਿੱਥੋਂ ਦੀ ਆਪਾਂ ਲੰਘਣ ਡਏ ਆ ਪੂਰਾ। ਲਓ ਦੋਸਤੋ, ਹੁਣ ਆਪਾਂ ਪਹੁੰਚ ਗਏ ਹਾਂ ਰਈਏ। ਰਈਏ ਆਪਾਂ ਪਹੁੰਚ ਗਏ ਹਾਂ ਤੇ ਇੱਥੇ ਥੋੜ੍ਹਾ ਥੋੜ੍ਹੇ ਪਰਲੀ ਸਾਈਡ ਦੇ ਉੱਤੇ ਲੱਗਾ ਹੋਇਆ ਲੰਗਰ, ਇਸ ਕਰਕੇ ਆਪਣੇ ਕੈਮਰੇ ਦੇ ਵਿੱਚ ਉਹ ਨਹੀਂ ਆਉਣਾ, ਇਸ ਕਰਕੇ ਤੁਹਾਨੂੰ ਆਪਾਂ ਦਿਖਾ ਨਹੀਂ ਸਕੇ ਉਹ। ਪਰ ਤੁਸੀਂ ਦੇਖੋ ਗਾਂਹ ਦੀ ਗਾਂਹ ਦੇਖੋ ਤੇ ਸ਼ੇਅਰ ਕਰਨਾ, ਲਾਈਕ ਕਰਨਾ ਬਿਲਕੁਲ ਨਾ ਭੁੱਲਿਓ। ਇਹ ਆਪਣਾ ਦੂਜਾ ਬਲੋਕ ਆ, ਦੇਖੋ ਥੱਲੇ ਰਈਆ ਦੇ ਪੁਲ ਦੇ ਮਾਰਕੀਟ ਆ, ਇਸ ਦੇ ਥੱਲੇ ਬਹੁਤ ਹੀ ਪਿਆਰੀ, ਇੱਥੇ ਤੁਸੀਂ ਕੁਛ ਵੀ ਖਰੀਦ ਸਕਦੇ ਆ। ਆਹ ਵੇਖੋ ਇੱਥੇ ਆਪਾਂ ਖੜ੍ਹੇ ਹੈਗੇ, ਹੁਣ ਆਪਾਂ ਪਹੁੰਚ ਗਏ ਹਾਂ ਟਾਂਗਰੇ। ਟਾਂਗਰੇ ਪਹੁੰਚ ਗਏ ਹਾਂ ਤੇ ਉੱਥੇ ਤੁਹਾਨੂੰ ਆਪਾਂ ਬੋਰਡ ਦਿਖਾਉਣਾ, ਬੋਰਡ ਦੇ ਕਰਿਓ ਦਰਸ਼ਨ ਤੇ ਇੱਥੇ ਪਹੁੰਚ ਗਏ ਹਾਂ।
ਆਹ ਵੇਖੋ ਸਾਹਮਣੇ ਇੱਕ ਲੱਗਾ ਹੋਇਆ ਲੰਗਰ, ਇਹ ਟਾਂਗਰੇ ਲੱਗਾ ਹੋਇਆ ਲੰਗਰ, ਇਹ ਵੀ ਖੱਬੇ ਪਾਸੇ ਹੀ ਹੈ, ਜਾਂਦੇ ਹੋਏ ਆਉਂਦਾ ਵਾ। ਆਉਂਦੀ ਵਾਰੀ ਕੋਈ ਵੀ ਲੰਗਰ ਨਹੀਂ ਆਉਣ ਡਿਆ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਲਾਈਕ ਜ਼ਰੂਰ ਕਰਿਓ ਵੀਡੀਓ ਨੂੰ। ਅੱਗੇ ਅੱਗੇ ਵੇਖਿਓ, ਤੁਹਾਨੂੰ ਹੋਰ ਵੀ ਵਿਖਾਉਣਾ ਆਪਾਂ। ਹੁਣ ਆਪਾਂ ਬਸ ਪਹੁੰਚਣ ਵਾਲੇ ਹਾਂ ਆਪਣੇ ਇੱਥੋਂ। ਆਪਾਂ ਜੰਡਿਆਲੇ ਮੁੜ ਜਾਣਾ ਸਾਈਡ ਨੂੰ, ਤਰਨਤਾਰਨ ਵਾਲੀ ਸਾਈਡ ਨੂੰ। ਹੁਣ ਆਪਾਂ ਤਰਨਤਾਰਨ ਵਾਲੀ ਸਾਈਡ ਤੇ ਸੜਕ ਤੇ ਆ ਗਏ। ਇੱਥੇ ਵੀ ਲੰਗਰ ਆਉਂਦਾ ਵਾ, ਤੁਹਾਨੂੰ ਦਿਖਾਉਂਦੇ ਹਾਂ। ਆਹ ਸਾਹਮਣੇ ਆ ਗਿਆ ਲੰਗਰ। ਇੱਥੇ ਵੀ ਇੱਥੇ ਵੀ ਖੱਬੇ ਹੱਥ ਹੀ ਲੱਗਾ ਹੋਇਆ ਲੰਗਰ, ਕਿਉਂਕਿ ਜਾਣ ਵਾ ਜਾਣ ਵਾਲੇ ਯਾਤਰੀਆਂ ਵਾਸਤੇ ਜ਼ਿਆਦਾ ਲੰਗਰ ਲੱਗਾ ਹੋਇਆ ਵਾ, ਆਉਣ ਵਾਲੇ ਵਾਸਤੇ ਹਜੇ ਕਿਉਂਕਿ ਜਾਣ ਨਹੀਂ ਡਏ ਆ ਸਾਰੇ, ਇਸ ਕਰਕੇ ਖੱਬੇ ਹੱਥ ਲੱਗੇ ਹੋਏ ਜ਼ਿਆਦਾ ਲੰਗਰ। ਆਹ ਦੇਖੋ ਖੱਬੇ ਹੱਥ ਲੱਗਾ ਹੋਇਆ ਹੈ। ਇਹ ਹੁਣ ਮੈਨੂੰ ਪਿੰਡ ਦਾ ਨਾਂ ਨਹੀਂ ਪਤਾ ਕਿੱਥੇ ਆ। ਤਰਨ ਤਾਰਨ ਤੋਂ ਤੇ ਜੰਡਿਆਲੇ ਦੇ ਵਿੱਚ ਛੇ ਸੱਤ ਕਿਲੋਮੀਟਰ ਦੀ ਰੇਂਜ ਦੇ ਵਿੱਚ ਇਹ ਪਿੰਡ ਆ। ਲਓ ਦੋਸਤੋ, ਆਪਾਂ ਪਹੁੰਚ ਗਏ ਲੰਗਰ ਦੇ ਉੱਤੇ। ਇਹ ਲੰਗਰ ਜਦੋਂ ਆਪਾਂ ਪੁਲ ਦੇ ਥੱਲਿਓਂ ਦੀ ਲੰਘੀਦਾ ਵਾ, ਉੱਥੇ ਲੱਗਾ ਹੋਇਆ ਵਾ। ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਨ ਡਏ ਆ ਬੱਚੇ ਇੱਥੇ, ਵੱਡੇ ਬਜ਼ੁਰਗ ਸਾਰੇ ਹੀ ਲੱਗੇ ਹੋਏ ਆ। ਸਲੂਟ ਆ ਇਹਨਾਂ ਦੇ ਇਸ ਸੇਵਾ ਨੂੰ। ਵਾਹਿਗੁਰੂ ਇਹਨਾਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤਾਂ ਆਪਾਂ ਵੀ ਬਹਿ ਕੇ ਇੱਥੇ ਪ੍ਰਸ਼ਾਦਾ ਛਕਿਆ। ਆ ਦੇਖੋ, ਤੁਸੀਂ ਵੀ ਦਰਸ਼ਨ ਕਰੋ ਪ੍ਰਸ਼ਾਦੇ ਦੇ। ਤਾਂ ਵਾਹਿਗੁਰੂ ਜੀ ਲਿਖਣਾ ਬਿਲਕੁਲ ਨਾ ਭੁੱਲਿਓ। ਇਹ ਅੱਲਾ, ਉਸ ਰਾਮ, ਉਸ ਵਾਹਿਗੁਰੂ ਦਾ ਦਿੱਤਾ ਹੋਇਆ ਪ੍ਰਸ਼ਾਦਾ ਸਾਰਿਆਂ ਨੂੰ। ਦੋਸਤੋ, ਇੱਥੇ ਆਪਾਂ ਨੂੰ ਰੱਬ ਰੂਪੀ ਰੂਹ ਇਹ ਮਿਲੀ। ਇਹ ਵੀ ਕਹਿਣ ਡਿਆ ਮੇਰੀ ਵੀ ਵੀਡੀਓ ਵਿੱਚ ਬਣਾ ਲਓ। ਮੈਂ ਕਿਹਾ ਚੱਲ ਆ ਜਾ ਭਰਾਵਾ। ਫਿਰ ਰੱਬ ਰੂਪੀ ਰੂਹ ਨੂੰ ਆਪਾਂ ਲੰਗਰ ਛਕਣ ਤੋਂ ਬਾਅਦ ਪੰਜਾਹ ਰੁਪਏ ਦਿੱਤੇ ਤੇ ਫਿਰ ਆਪਾਂ ਅੱਗੇ ਚਲੇ ਗਏ। ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ, ਇੱਥੋਂ ਆਪਾਂ ਨੂੰ ਝੰਡੇ ਵੀ ਮਿਲਦੇ ਆ। ਝੰਡੇ ਲੈ ਕੇ ਤੁਸੀਂ ਲਾ ਸਕਦੇ ਆ ਆਪਣੇ ਬਾਈਕ, ਮੋਟਰਸਾਈਕਲ, ਗੱਡੀ ਦੇ ਉੱਤੇ ਲਾ ਕੇ ਤੇ ਬਾਬੇ ਦੇ ਮੇਲੇ ਦੇ ਦਰਸ਼ਨ ਕਰਨ ਵਾਸਤੇ ਜਾ ਸਕਦੇ ਆ। ਧੰਨਵਾਦ ਸਾਰਿਆਂ ਦਾ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।